ਵਿਆਹ ਵਾਲੇ ਦਿਨ ਮੁੰਡੇ ਨੇ ਸਾਰਿਆਂ ਦੇ ਸਾਹਮਣੇ ਕੁੜੀ ਦੀ ਮਾਂ ਨੂੰ ਕਹੀ ਆਹ ਗੱਲ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਬਹੁਤ ਹੀ ਕਰਮਾਂ ਵਾਲੇ ਹੁੰਦੇ ਨੇ ਉਹ ਮਾਂ-ਪਿਓ ਜਿਨ੍ਹਾਂ ਨੂੰ ਨੂੰਹ ਅਤੇ ਜਮਾਈ ਦੇ ਰੂਪ ਵਿੱਚ ਧੀ ਪੁੱਤ ਮਿਲਦੇ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਆਪਣੀ ਦੁਲਹਨ ਅਤੇ ਇੱਕ ਹੋਰ ਔਰਤ ਨੂੰ ਜੱਫੀ ਪਾਈ ਖੜਾ ਹੈ ਅਤੇ ਕੁਝ ਕਹਿ ਰਿਹਾ ਹੈ। ਦਰਅਸਲ ਵਿਆਹ ਵਾਲੇ ਦਿਨ ਜਦੋਂ ਮੁੰਡਾ ਕੁੜੀ ਨੱਚ ਰਹੇ ਸੀ ਤਾਂ ਕੁੜੀ ਦੀ ਮਾਂ ਭੱਜ ਕੇ ਆ ਕੇ ਆਪਣੀ ਧੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਏ, ਕਿਉਂਕਿ ਉਸ ਨੂੰ ਪਤਾ ਹੈ ਕਿ ਹੁਣ ਉਸ ਦੀ ਧੀ ਆਪਣਾ ਪੇਕਾ ਘਰ ਹਮੇਸ਼ਾ ਲਈ ਛੱਡ ਜਾਵੇਗੀ, ਜਿਸ ਕਰਕੇ ਉਹ ਆਪਣੀ ਧੀ ਦੇ ਗਲ ਲੱਗ ਰੋਣ ਲੱਗ ਜਾਂਦੀ ਏ। ਪਰ ਜਦੋਂ ਮੁੰਡਾ ਇਹ ਦੇਖਦਾ ਹੈ ਤਾਂ ਉਹ ਮਾਂ ਧੀ ਦੋਵਾਂ ਨੂੰ ਜੱਫੀ ਪਾ ਲੈਂਦਾ ਹੈ ਅਤੇ ਕੁੜੀ ਦੀ ਮਾਂ ਨੂੰ ਕਹਿੰਦਾ ਹੈ ਕਿ ਤੁਸੀਂ ਰੋਵੋ ਨਾ, ਮੈਂ ਤੁਹਾਡੀ ਕੁੜੀ ਨੂੰ ਕਦੇ ਕੋਈ ਦੁੱਖ ਨਹੀਂ ਆਉਣ ਦਿੰਦਾ। ਨਾਲੇ ਤੁਸੀਂ ਇਹ ਨਾ ਸਮਝੋ ਕਿ ਤੁਹਾਡੀ ਧੀ ਪਰਾਈ ਹੋ ਗਈ ਏ, ਸਗੋਂ ਤੁਸੀਂ ਇਹ ਕਹੋ ਕਿ ਅੱਜ ਮੈਂ ਇੱਕ ਹੋਰ ਪੁੱਤ ਵਾਲੀ ਹੋ ਗਈ ਹਾਂ, ਕਿਉਂਕਿ ਧੀਆਂ ਦੇ ਮਾਂ ਪਿਓ ਧੀ ਦੇ ਕੇ ਪੁੱਤ ਲੈਂਦੇ ਨੇ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।